ਲਓ ਜੀ, ਸਾਡੇ ਬਾਪੂ ਜੀ ਕੈਨੇਡਾ ਪਹੁੰਚ ਗਏ।
ਚਲੋ, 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 ਜਾਓ, ਜਾਓ। ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਹੈ, ਚੜ੍ਹਦੀ ਕਲਾ? ਆ ਗਿਆ। ਸਤਿ ਸ਼੍ਰੀ ਅਕਾਲ ਨਾਨਾ। ਠੀਕ ਠਾਕ ਪਹੁੰਚ ਗਏ?
ਚੜ੍ਹਦੀ ਕਲਾ ਚ ਹੈ ਬਈ।
ਤੁਹਾਡੇ ਲਈ ਫੁੱਲ ਦੇਖੋ।
ਹਾਂਜੀ, ਠੀਕ ਹੋ?
ਹਾਂ।
ਚੜ੍ਹਦੀ ਕਲਾ।
ਚੜ੍ਹਦੀ
ਕਿਆ ਸਤਿੰਦਰ?
ਹਾਂ, ਜਿਹੜੀ ਮੈਂ ਮਾੜਾ ਇੱਥੋਂ ਕੱਢ ਲਾਂ।
ਕੱਢੋ। ਪਹੁੰਚ ਗਈ ਵੀ ਸਾਰੀ ਸੰਗਤ। ਲਓ ਜੀ, ਬਾਪੂ ਕਹਿੰਦਾ ਏਅਰਪੋਰਟ ਤੋਂ ਘਰ ਨੂੰ ਜਾ ਰਹੇ ਹਾਂ ਕੈਨੇਡਾ। ਇੱਧਰ ਦੇਖ ਕੇ ਬਾਪੂ ਕਹਿੰਦਾ, ਉਰੇ ਤਾਂ ਖੱਬਲ ਹੀ ਬਾਹਲਾ ਕਹਿੰਦਾ, ਖੱਬਲ ਵੱਢਿਆ ਪਿਆ ਕਹਿੰਦਾ। ਲਓ ਜੀ, ਪਹੁੰਚ ਗਏ ਬਾਪੂ ਜੀ ਕੈਨੇਡਾ ਦੇ ਵਿੱਚ ਘਰੇ, ਏਅਰਪੋਰਟ ਤੋਂ ਆ ਗਏ ਜੀ। ਕੱਢੋ ਵੀ ਟੈਚੀ। ਇੱਧਰ ਵੀ ਮਿਲਣੀ ਗਿਲਣੀ ਹੋ ਰਹੀ ਹੈ।
ਮਿਲਣੀ ਕਰਦੀ। ਮਿਲਣੀ ਕਰਕੇ ਵੀ ਹਟ ਗਈ।
ਇੱਕ ਵਾਰ ਤੂੰ ਡੋਲ ਦੇ, ਇੱਕ ਵਾਰ ਫਿਰ ਦੁਬਾਰਾ ਰਮਨ ਦੇ ਦੇ, ਫਿਰ ਉਹ ਡੋਲ ਦੂਗੀ।
ਡੋਲ ਦੇ ਹੁੰਦੇ, ਚੋਂਦੇ ਹੁੰਦੇ ਨੇ।
ਠੀਕ ਹੈ।
ਚੋਂਦੇ ਹੁੰਦੇ ਨੇ।
ਚੱਲ।
ਕੀ ਕਹੀ ਜਾਂਦੇ?
ਮੈਂ ਕਿੱਥੇ ਕਰਾਂ?
ਉਹ ਇੱਧਰ ਪਾ ਦੇ। ਹਾਂ, ਸ਼ਗਨ ਹੋ ਗਿਆ, ਸ਼ਗਨ ਹੋ ਗਿਆ। ਆ ਜਾ ਭਾਈ ਤੂੰ ਵੀ।
ਮੇਰੀ ਤਾਂ ਐਵੇਂ ਵਾਲੀ ਜੱਫੀ ਆ।